ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਤੇਂਦੂਏ ਦਾ ਡਰ ਤੇ ਤੇਂਦੂਏ ਦਾ ਸਸਪੈਂਸ ਜਿਹੜਾ ਹੈਗਾ ਉਹ ਹਲੇ ਤੱਕ ਬਣਿਆ ਹੋਇਆ ਹੈ। ਪਟਿਆਲਾ ਦੇ ਲੋਕਾਂ ਵਿੱਚ ਬਹੁਤ ਡਰ ਦਾ ਜਿਹੜਾ ਹੈਗਾ ਮਾਹੌਲ ਉਹ ਬਣਿਆ ਹੋਇਆ ਹੈ। ਜੇ ਹੁਣ ਤੱਕ ਦੀ ਗਤੀਵਿਧੀ ਦੇਖੀਏ, ਪਿਛਲੇ 5 ਤੋਂ 6 ਦਿਨ ਹੋ ਗਏ ਹੈ, ਜਿਹੜੇ ਜੰਗਲਾਤ ਵਿਭਾਗ ਦੇ ਅਧਿਕਾਰੀ ਲੱਗੇ ਹੋਏ ਹੈ, ਕਰਮਚਾਰੀ ਲੱਗੇ ਹੋਏ ਹੈ ਤੇ ਬਾਹਰੋਂ ਵੀ ਟੀਮਾਂ ਆਈਆਂ ਹੋਈਆਂ ਜਿਹੜੀਆਂ ਡਰੋਨ ਦੇ ਨਾਲ ਇਹਦੀ ਭਾਲ ਕਰ ਰਹੀਆਂ, ਉਹਨਾਂ ਦੇ ਹੱਥ ਜਿਹੜੇ ਹੈਗੇ ਆ ਹਾਲੇ ਤੱਕ ਖਾਲੀ ਹੈ। ਜੇ ਦੇਖਿਆ ਜਾਈਏ ਕਿ ਪਰਸੋਂ ਦੀ ਜਿਹੜੀ ਗੱਲ ਸੀਗੀ ਕਿ ਇਹ ਤੇਂਦੂਆ ਜਿਹੜਾ ਹੈਗਾ ਪਾਸੋਂ ਬੀੜ ਦੇ ਅੰਦਰ ਤੱਕ ਐਂਟਰ ਕਰ ਗਿਆ ਸੀ, ਲੇਕਿਨ ਉਸ ਤੋਂ ਬਾਅਦ ਫਿਰ ਉੱਥੋਂ ਬਾਹਰ ਵੀ ਨਿਕਲਣ ਦੇ ਜਿਹੜੇ ਸੀਗੇ ਲੋਕਾਂ ਦੇ ਕਥਨ ਆਏ ਸੀ ਵੀ ਉੱਥੋਂ ਬਾਹਰ ਨਿਕਲ ਗਿਆ। ਤੇ ਜੇ ਇਹਨਾਂ ਗੱਲਾਂ ਕੰਨੀ ਦੇਖੀਏ ਤਾਂ ਅੱਜ ਸਵੇਰ ਦੀ ਜਿਹੜੀ ਘਟਨਾ ਹੈਗੀ ਹੈ ਉਹ ਸੁਣਨ ਨੂੰ ਮਿਲਿਆ ਹੈ ਕਿ ਪਟਿਆਲਾ ਅਫਸਰਸ ਕਲੋਨੀ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦਾ ਮਹਿਲ ਹੈਗਾ, ਉਹਦੇ ਪਿਛਲੇ ਪਾਸੇ ਆਰਮੀ ਕੰਟੋਨਮੈਂਟ ਏਰੀਆ ਦੇ ਵਿੱਚ ਸਵੇਰੇ ਖੇਤਾਂ ਦੇ ਵਿੱਚ ਇਸ ਨੂੰ ਦੁਬਾਰਾ ਸਪੌਟ ਕੀਤਾ ਗਿਆ ਹੈ। ਅਗਰ ਜੰਗਲਾਤ ਵਿਭਾਗ ਦੇ ਸੂਤਰਾਂ ਦੇ ਨਾਲ ਗੱਲ ਕੀਤੀ ਜਾਵੇ, ਉਹਨਾਂ ਦਾ ਮੰਨਿਆ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੰਨੀ ਜਲਦੀ ਉੱਥੋਂ ਉਰੇ ਇਹਦੀ ਪਹੁੰਚ ਹੋਣੀ ਸੰਭਵ ਨਹੀਂ ਹੈ। ਇੱਥੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਦੋ ਤੇਂਦੂਏ ਜਿਹੜੇ ਹੈਗੇ ਹੈ ਉਹ ਉਰੇ ਆਏ ਵੇ ਹੋਣ, ਕਿਉਂਕਿ ਪਹਿਲੇ ਦਿਨ ਘਨੌਰ ਦੇ ਏਰੀਏ 'ਚ ਤੇਂਦੂਆ ਦੇਖਿਆ ਗਿਆ ਸੀ, ਉਸ ਤੋਂ ਬਾਅਦ ਲੰਗ ਪਿੰਡ 'ਚ ਦੇਖਿਆ ਗਿਆ ਸੀਗਾ। ਘਨੌਰ ਦਾ ਏਰੀਆ ਔਰ ਲੰਗ ਪਿੰਡ ਦਾ ਏਰੀਆ ਦੋਨੋਂ ਬਹੁਤ ਦੂਰ ਦੂਰ ਹੈ, ਜਿਹਦੇ ਕਰਕੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਇੱਕ ਦੀ ਥਾਂ ਤੇ ਦੋ ਤੇਂਦੂਏ ਵੀ ਹੋ ਸਕਦੇ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਐਨੀ ਸਰਚ ਔਰ ਐਨੀ ਭਾਲ ਦੇ ਬਾਅਦ, ਐਨੀ ਚੌਕਸੀ ਕਰਨ ਦੇ ਬਾਵਜੂਦ ਵੀ ਹਲੇ ਤੱਕ ਜੰਗਲਾਤ ਵਿਭਾਗ ਦੇ ਹੱਥ ਜਿਹੜੇ ਹੈਗੇ ਆ ਉਹ ਖਾਲੀ ਹੈ। ਦੇਖਣਾ ਇਹ ਹੋਏਗਾ ਕਿ ਇਹ ਜਿਹੜੇ ਤੇਂਦੂਏ ਹੈਗੇ ਆ ਕਦੋਂ ਵਿਭਾਗ ਦੀ ਪਕੜ 'ਚ ਆਣਗੇ ਔਰ ਲੋਕ ਜਿਹੜੇ ਹੈਗੇ ਆ ਉਹ ਰਾਹਤ ਦੀ ਸਾਂਸ ਲੈਣਗੇ। ਤਦ ਤੱਕ ਲੋਕਾਂ ਦੇ ਮਨਾਂ 'ਚ ਡਰ ਜਿਹੜਾ ਹੈਗਾ ਉਹ ਬਣਿਆ ਰਹੇਗਾ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।